ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਵਲੋਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਸਵੇਰ ਦੇ 3 ਵੱਜ ਗਏ ਆ ਤੇ ਅੱਜ ਮੈਂ ਇੱਥੇ ਸਰਾਂ ਦੇ ਵਿੱਚ ਸੁੱਤਾ ਹੋਇਆ ਸੀ ਤੇ ਸਰਾਂ ਦੇ ਵਿੱਚੋਂ ਸਵੇਰੇ ਉਠਾਤਾ ਸਾਰਿਆਂ ਨੂੰ 2:30 ਵਜੇ ਕਿ ਸੰਗਤੇ ਚਾਲਾ ਪਾਣਾ ਆ। ਤੇ ਹੁਣ ਗੁਰਦੁਆਰੇ ਅਸੀਂ ਮੱਥਾ ਟੇਕਾਂਗੇ। ਬਰਸ਼ ਬਰੁਸ਼ ਮੈਂ ਪਹਿਲਾਂ ਕਰਕੇ ਆਉਂਗਾ, ਫਿਰ ਉਸ ਤੋਂ ਬਾਅਦ ਮੂੰਹ ਹੱਥ ਧੋ ਕੇ ਗੁਰਦੁਆਰੇ ਮੱਥਾ ਟੇਕਦੇ ਆ, ਫਿਰ ਅੱਗੇ ਚਾਲੇ ਪਾਉਂਦੇ ਆ। ਆਓ ਚਲੀਏ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਤੁਸੀਂ ਅੱਜ ਜਿਹੜੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਜਾ ਰਹੇ ਹੋ, ਇਹ ਗੁਰਦੁਆਰਾ ਸਾਹਿਬ ਸ਼੍ਰੀ ਪੁਲ ਪੁਖਤਾ ਸਾਹਿਬ ਨਾਲ ਜਾਣਿਆ ਜਾਂਦਾ ਹੈ। ਇਹ ਇੱਕ ਹਿਸਟੋਰਿਕ ਗੁਰਦੁਆਰਾ ਸਾਹਿਬ ਹੈ ਜੋ ਕਿ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਹੈ। 1629 ਦੀ ਹਰਗੋਬਿੰਦਪੁਰ ਦੀ ਜੰਗ ਦੇ ਵਿੱਚ ਜਦੋਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੀਰਤਪੁਰ ਸਾਹਿਬ ਨੂੰ ਜਾ ਰਹੇ ਸੀ, ਉਦੋਂ ਉਹ ਰੈਸਟ ਕਰਨ ਲਈ ਇਸ ਸਥਾਨ ਤੇ ਰੁਕੇ ਸੀ। ਗੁਰੂ ਸਾਹਿਬ ਨੇ ਆਪਣੇ ਘੋੜੇ ਨੂੰ ਇੱਥੇ ਟਾਹਲੀ ਨਾਲ ਬੰਨ੍ਹਿਆ ਸੀ, ਇਸ ਲਈ ਇਸ ਗੁਰਦੁਆਰਾ ਸਾਹਿਬ ਨੂੰ ਟਾਹਲੀ ਸਾਹਿਬ ਵੀ ਕਿਹਾ ਜਾਂਦਾ ਹੈ। ਇੱਥੇ ਇੱਕ ਰਿਵਰ ਹੈ ਜਿਸ ਨੂੰ ਕਾਲੀ ਬੇਈਂ ਵੀ ਕਿਹਾ ਜਾਂਦਾ ਹੈ। ਹੁਣ ਗੁਰਦੁਆਰਾ ਸਾਹਿਬ ਦੇ ਅਸੀਂ ਅੰਦਰ ਜਾਵਾਂਗੇ, ਅੰਦਰ ਦਰਬਾਰ ਸਾਹਿਬ ਦੇ ਅੰਦਰ ਅਸੀਂ ਦਰਸ਼ਨ ਕਰਾਂਗੇ। ਬਾਬਾ ਜੀ ਦਾ ਜਿਹੜਾ ਸੰਘ ਹੈ ਉਹ ਕੋਟਲੀ, ਜਿਹੜਾ ਪਿੱਛੇ ਪਿੰਡ ਮੈਂ ਤੁਹਾਨੂੰ ਦੱਸਿਆ ਸੀ, ਉੱਥੇ ਰੁਕਦਾ ਹੈ। ਤੇ ਮੈਂ ਜਿਹੜਾ ਰਾਤ ਜਿਹੜਾ ਪੱਕੇ ਪੁਲ ਇਸ ਗੁਰਦੁਆਰਾ ਸਾਹਿਬ ਤੇ ਰੁਕਿਆ ਸੀ ਤੇ ਇੱਥੇ ਹੀ ਮੈਂ ਇੱਥੋਂ ਦਰਸ਼ਨ ਕਰਕੇ ਹੁਣ ਅੱਗੇ ਨੂੰ ਵਧਾਂਗਾ ਤੇ ਜਿਹੜਾ ਪਿੱਛੇ ਸੰਘ ਆਏਗਾ ਉਹ ਵੀ ਇੱਥੋਂ ਦਰਸ਼ਨ ਕਰਕੇ ਹੀ ਅੱਗੇ ਨੂੰ ਜਾਏਗਾ। ਇੱਥੇ ਥੋੜ੍ਹੀ ਦੇਰ ਉਹ ਰੈਸਟ ਕਰਨਗੇ। ਅਗਰ ਤੁਸੀਂ ਹਰਗੋਬਿੰਦਪੁਰ ਜਿਹੜਾ ਆ ਉੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਆ, ਰਸਤੇ ਵਿੱਚ ਇਹ ਆਉਂਦਾ, ਇੱਥੇ ਦਰਸ਼ਨ ਜ਼ਰੂਰ ਕਰਕੇ ਜਾਇਓ। ਅਗਰ ਤੁਸੀਂ ਇੱਥੇ ਸਟੇ ਵੀ ਕਰਨਾ ਚਾਹੁੰਦੇ ਆ, ਸਟੇ ਕਰਨ ਦੇ ਵੀ ਪੁਖਤਾ ਇੰਤਜ਼ਾਮ ਇੱਥੇ ਕੀਤੇ ਗਏ ਆ। ਹੁਣ ਇੱਥੇ ਰੂਮ ਵੀ ਈਜ਼ੀਲੀ ਅਵੇਲੇਬਲ ਹੋ ਜਾਂਦੇ ਆ। ਅਗਰ ਤੁਸੀਂ ਰਾਤ ਰਹਿਣਾ ਚਾਹੁੰਦੇ ਹੋ, ਇੱਥੇ ਰਾਤ ਵੀ ਰਹਿ ਸਕਦੇ ਹੋ। ਹੁਣ ਅਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ, ਤੁਸੀਂ ਵੀ ਦਰਸ਼ਨ ਕਰੋ ਮੇਰੇ ਨਾਲ।
ਸਾਚਾ ਸਾਹਿਬ ਸਾਚ ਨਾਇ, ਭਾਗਿਆ ਭਾਵ ਅਪਾਰ। ਆਖਣ ਮੰਗੈ ਦੇਹਿ ਦੇਹਿ, ਦਾਤ ਕਰੇ ਦਾਤਾਰ। ਫੇਰ ਕੇ ਅੱਗੈ ਰਖੀਐ, ਜੇ ਦਿਸੈ ਦਰਬਾਰ। ਰਹਾਉ। ਕੇ ਬੋਲਣ ਬੋਲੀਐ, ਜੇ ਜੁਗ ਚਾਰੇ ਆਰਜਾ ਹੋਰਨ ਸੋਹਣੀ ਹੋਏ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਈ। ਚੰਗਾ ਨਾਉ ਰਖਾਇ ਕੈ।
ਮੱਥਾ ਟੇਕ ਲਿਆ ਹੋਇਆ ਹੁਣ ਮੈਂ ਤੇ ਹੁਣ ਚਾਲੇ ਪਾਣੇ ਆ। ਚਾਹ ਦਾ ਲੰਗਰ ਲੱਗਾ ਹੋਇਆ, ਮੈਂ ਪੀਣਾ ਨਹੀਂ ਆ। ਤੇ ਹੁਣ ਚੱਲਦੇ ਆ ਇੱਥੋਂ ਬਾਹਰ ਨੂੰ, ਚਾਲੇ ਪਾਣੇ ਆ ਅੱਗੇ ਨੂੰ। ਇਹ ਤੁਸੀਂ ਬਾਹਰ ਤੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਸੰਗਤ ਜਿਹੜੀ ਆ, ਕਾਫੀ ਸਾਰੀ ਸੰਗਤ ਜਿਹੜੇ ਪਹਿਲਾਂ ਵੀ ਜਾ ਚੁੱਕੇ ਆ ਤੇ ਕੋਈ ਹੁਣ ਵੀ ਤਿਆਰੀ ਕਰ ਚੁੱਕੇ ਆ। ਕਈ ਇਸ਼ਨਾਨ ਕਰਕੇ ਜਿਹੜੇ ਆ ਅੱਗੇ ਵੱਲ ਨੂੰ ਚਾਲੇ ਪਾ ਚੁੱਕੇ ਆ ਪਹਿਲਾਂ ਵੀ। ਤੇ ਹੁਣ ਮੈਂ ਵੀ ਅੱਗੇ ਵੱਲ ਨੂੰ ਚਾਲੇ ਪਾਉਂਗਾ। ਗੁਰਦੁਆਰਾ ਸਾਹਿਬ ਦਰਸ਼ਨ ਤੁਸੀਂ ਵੀ ਕਰ ਲਏ ਆ ਤੇ ਮੈਂ ਵੀ ਕਰ ਲਏ ਆ। ਹੁਣ ਅਸੀਂ ਅੱਗੇ ਵੱਲ ਨੂੰ ਚੱਲਦੇ ਹਾਂ, ਚਲੋ ਆਓ ਮੇਰੇ ਨਾਲ। ਤੇ ਵੱਜ ਗਏ ਆ ਜੀ 4:30 ਤੇ ਮੈਂ ਪਹੁੰਚ ਗਿਆ ਆ ਮਿਆਣੀ ਪਿੰਡ। ਮਿਆਣੀ ਤੋਂ ਹੁਣ ਹਾਲੇ ਚੱਲੀ ਜਾਂਦੇ ਆ, ਦੇਖਦੇ ਆ ਕਦੋਂ ਤੱਕ ਮੈਂ ਦਰਿਆ ਦੇ ਕੋਲ ਪਹੁੰਚਦਾ ਆ। ਵੈਸੇ ਤਾਂ ਅਪਰੋਕਸੀਮੇਟਲੀ 7 ਕੁ ਵਜੇ ਦੇ ਨੀਅਰ ਅਬਾਊਟ ਪਹੁੰਚ ਜਾਈਦਾ ਆ, ਬਟ ਮੈਂ ਇਕੱਲਾ ਆ। ਇਕੱਲੇ ਸਾਥ ਨਾ ਹੋਣ ਦੇ ਕਾਰਨ ਬੰਦਾ ਕਦੀ ਹੌਲੀ ਚੱਲਦਾ, ਕਦੀ ਤੇਜ਼ ਚੱਲਦਾ, ਕਦੀ ਬਹਿ ਜਾਂਦਾ। ਸਾਥ ਹੋਵੇ ਤੇ ਬੰਦਾ ਤੁਰਿਆ ਰਹਿੰਦਾ ਆ। ਤੇ ਚਲੋ ਕੋਈ ਗੱਲ ਨਹੀਂ, ਚੱਲਦੇ ਆ। ਮਿਆਣੀ ਪਿੰਡ ਪਹੁੰਚ ਗਏ ਆ। ਮਿਆਣੀ ਤੋਂ ਅੱਗੇ ਦੇਖਦੇ ਆ ਕਿਹੜਾ ਪਿੰਡ ਆਉਂਦਾ ਆ। ਮੈਨੂੰ ਲੱਗਦਾ ਸੀ ਮਿਆਣੀ ਪਿੰਡ ਜਿਹੜਾ ਆ ਉਹ ਛੋਟਾ ਜਿਹਾ ਆ, ਤੇ ਮੈਨੂੰ 20 ਮਿੰਟ ਹੋ ਗਏ ਤੁਰਦੇ ਨੂੰ, ਮਿਆਣੀ ਪਿੰਡ ਨਹੀਂ ਖਤਮ ਹੋਣ ਤੇ ਆਂਦਾ। ਮੈਨੂੰ ਲੱਗਦਾ ਹੁਣ ਖਤਮ ਹੋਇਆ ਗੁਰਦੁਆਰੇ ਦੇ ਆ ਕੇ। ਹੁਣ ਕੱਚਾ ਰਸਤਾ ਆਣਾ ਆ, ਕੱਚੇ ਰਸਤੇ ਤੋਂ ਚੱਲਣਾ ਔਖਾ ਆ। ਕੱਚੇ ਰਸਤੇ ਤੋਂ ਜਿਹੜਾ ਦਰਿਆ ਵੱਲ ਨੂੰ ਰਸਤਾ ਜਾਂਦਾ ਨਾ, ਉੱਥੇ ਔਖਾ ਹੋਣਾ ਆ, ਕਿਉਂਕਿ ਬਾਰਿਸ਼ ਹੋਈ ਪਈ ਆ। ਜਦੋਂ ਮੈਂ ਉੱਠਿਆ ਸੀ ਉਸ ਤੋਂ ਪਹਿਲਾਂ ਬਾਰਿਸ਼ ਜਿਹੜੀ ਆ ਲਗਾਤਾਰ 1 ਘੰਟਾ ਹੋ ਗਿਆ ਠੀਕ, ਬਹੁਤ ਤੇਜ਼, ਤੇ ਇਹ ਸਾਰੇ ਪਾਸੇ ਬਾਰਿਸ਼ ਹੋਈ ਆ। ਤੇ ਹੁਣ ਚਿੱਕੜ ਬਹੁਤ ਹੋਇਆ ਹੋਣਾ ਉੱਥੇ, ਲੋਕੀ ਕਈਆਂ ਨੇ ਤਿਲਕਣਾ, ਕਿਉਂਕਿ ਪਹਿਲਾਂ ਵੀ ਜਦੋਂ ਗਏ ਸੀ ਇੱਕ ਵਾਰੀ ਉਦੋਂ ਵੀ ਤਿਲਕਦੇ ਸੀ ਲੋਕੀ। ਅਸੀਂ ਪਹੁੰਚ ਗਏ ਆ ਗੁਰਦੁਆਰਾ ਸੰਗਤ ਸਿੰਘ ਸਾਹਿਬ, ਮੰਡ, ਪਿੰਡ ਇਬਰਾਹਿਮਪੁਰ। ਤੇ ਇਹ ਗੇਟ ਆ ਉਹਨਾਂ ਦਾ, ਅੱਗੇ ਗੁਰਦੁਆਰਾ ਸਾਹਿਬ ਹੈ। ਤੇ ਕੱਚਾ ਰਾਹ ਸਟਾਰਟ ਹੋਣ ਵਾਲਾ ਹੀ ਆ ਹੁਣ। ਇੱਥੋਂ ਤੁਰ ਪਏ ਹੋਏ ਆ ਹੌਲੀ ਹੌਲੀ, ਮੱਠੀ ਮੱਠੀ ਸਪੀਡ ਦੇ ਵਿੱਚ ਮੈਂ ਤੁਰਿਆ ਹੋਇਆ ਆ। ਉਹ ਥਕਾਵਟ ਬਹੁਤ ਹੋਈ ਪਈ ਆ, ਪਰ ਫੇਰ ਵੀ ਚੱਲਣਾ ਤਾਂ ਪੈਣਾ ਹੀ ਆ। ਚੱਲਦਾ ਪਿਆ ਮੈਂ ਨਾਲ ਨਾਲ। waheguru. ਸੰਗਤ ਪਿੱਛੇ ਆਈ ਜਾਂਦੀ ਆ, ਕੋਈ ਸੰਗਤ ਅੱਗੇ ਆਈ ਜਾਂਦੀ ਆ, ਮਤਲਬ ਹੌਲੀ ਹੌਲੀ ਸਪੀਡ ਦੇ ਵਿੱਚ ਸਾਰੇ ਜਾਈ ਜਾਂਦੇ ਆ। ਚਾਹ ਦੇ ਲੰਗਰ ਸਾਰੀ ਜਗ੍ਹਾ ਲੱਗੇ ਹੋਏ ਆ। ਇੱਥੇ ਵੀ ਚਾਹ ਦੇ ਲੰਗਰ ਲੱਗੇ ਆ, ਪਕੌੜਿਆਂ ਦੇ ਲੰਗਰ ਹੈ, ਨਿਊਡਲ ਦੇ ਲੰਗਰ ਹੈ, ਕਾਫੀ ਤਰ੍ਹਾਂ ਦੇ ਲੰਗਰ ਜਿਹੜੇ ਲੱਗੇ ਹੋਏ ਆ ਸਵੇਰ ਦੇ। ਸਵੇਰੇ ਲੰਗਰ ਲੱਗਣੇ ਸਟਾਰਟ ਹੋ ਗਏ ਆ। ਸਵੇਰ ਦੇ 7 ਵੱਜ ਗਏ ਆ ਤੇ ਮੈਂ ਦਰਿਆ ਦੇ ਲਾਗੇ ਆ ਗਿਆ ਹੋਇਆ ਆ। ਇੱਕ ਤੁਹਾਨੂੰ ਚੀਜ਼ ਦਿਖਾਣਾ ਆ, ਤੁਹਾਨੂੰ ਵੀ ਬੜੀ ਚੰਗੀ ਲੱਗਣੀ ਆ। ਆਹ ਕਿਸੇ ਦਾ ਖੇਤ ਆ, ਖੇਤ ਉਹਨੇ ਆਪਣੀ ਕਣਕ ਵੱਢ ਕੇ ਰਸਤਾ ਬਣਾਇਆ ਹੋਇਆ ਸੰਗਤਾਂ ਦੇ ਜਾਣ ਨੂੰ। ਕਿੰਨੀ ਦੇਖੋ ਜਗ੍ਹਾ ਛੱਡੀ ਹੋਈ ਆ। ਕਹਿੰਦੇ ਲੋਕੀ ਆਪਣੇ ਵੱਟ ਨਹੀਂ ਛੱਡਦੇ, ਤੇ ਇਹਨੇ ਆਪਣੀ ਕਿੰਨੀ ਜਗ੍ਹਾ ਛੱਡੀ ਹੋਈ ਆ। ਇਹ ਰਸਤਾ ਨਹੀਂ ਆ, ਇਹ ਰਸਤਾ ਨਹੀਂ ਆ, ਇਹ ਰਸਤਾ ਬਣਾਇਆ ਗਿਆ ਹੈ ਆਪਣੇ ਖੇਤ ਦੇ ਵਿੱਚੋਂ ਲੋਕੀ ਆਰਾਮ ਨਾਲ ਲੰਘ ਸਕਣ, ਕਿਉਂਕਿ ਅੱਗੇ ਲੋਕੀ ਨਾ ਇੱਦਾਂ ਵੱਟਾਂ ਦੇ ਉੱਤੋਂ ਦੀ ਲੰਘਦੇ ਹੁੰਦੇ ਸੀ। ਵੱਟ ਆ ਨਾ, ਇਹਦੇ ਉੱਤੋਂ ਲੋਕੀ ਲੰਘਦੇ ਹੁੰਦੇ ਸੀ ਤੇ ਲੋਕੀ ਡਿੱਗਦੇ ਹੁੰਦੇ ਸੀ। ਮਤਲਬ ਜਦੋਂ ਮੀਂਹ ਕਣੀ ਆਣਾ, ਤਿਲਕਣ ਬਹੁਤ ਜ਼ਿਆਦਾ ਹੋ ਜਾਂਦੀ ਸੀ। ਜਿੱਦਾਂ ਐਤਕੀ ਮੀਂਹ ਆ, ਮੀਂਹ ਦਾ ਆਲਮੋਸਟ ਮੀਂਹ ਤਾਂ ਆਉਂਦਾ ਹੀ ਆਉਂਦਾ ਹੈ ਹਰ ਸਾਲ। ਤੇ ਜਦੋਂ ਇੱਥੇ ਵੱਟ ਦੇ ਉੱਤੇ ਤੁਰਦੇ ਨੇ ਲੋਕੀ ਤੇ ਤਿਲਕਣ ਹੋ ਜਾਂਦੀ ਸੀ। ਤੇ ਇਸ ਕਰਕੇ ਪਤਾ ਨਹੀਂ ਕਿਹਦਾ ਖੇਤ ਆ ਹੁਣ, ਰੱਬ ਜਾਣੇ। ਜਗ੍ਹਾ ਬਣਾਈ ਹੋਈ ਆ ਉਹਨੇ ਪੂਰੀ, ਕਿੰਨੀ ਜਗ੍ਹਾ ਦੇਖੋ ਛੱਡੀ ਹੋਈ ਆ ਲੋਕਾਂ ਦੇ ਲੰਘਣ ਵਾਸਤੇ। ਦਰਿਆ ਦੇ ਕੋਲ ਪਹੁੰਚ ਗਏ ਆ, ਠੰਡੀ ਹਵਾ ਵਗਦੀ ਪਈ ਆ। ਆਹ ਦੇਖੋ ਕਿੰਨੀ ਤੇਜ਼ ਹਵਾ ਵਗਦੀ ਪਈ ਆ।
ਸਫੇਦੇ ਆ ਗਏ ਆ, ਇਹਦੇ ਪਿੱਛੇ ਦਰਿਆ ਆ, ਪਰ ਹੱਲੇ ਵੀ ਟਾਈਮ ਲੱਗਣਾ ਦਰਿਆ ਦੇ ਪਹੁੰਚਣ ਨੂੰ। ਘੁੰਮ ਘੁੰਮ ਕੇ, ਉਹ ਘੁੰਮ ਘੁੰਮ ਕੇ ਜਾਣਾ ਪੈਂਦਾ ਆ ਪੂਰਾ, ਫੇਰ ਉੱਥੇ ਜਾਣਾ ਆ। ਫਿਰ ਦਰਿਆ ਜਿਹੜਾ ਆ ਉਹ ਬੇੜੀਆਂ ਨਾਲ ਲੋਕੀ ਪਹਿਲਾਂ ਪਾਰ ਕਰਦੇ ਹੁੰਦੇ ਸੀ, ਹੁਣ ਤਾਂ ਰਸਤਾ ਬਣਾ ਦਿੱਤਾ ਆ। ਉੱਥੇ ਜਾ ਕੇ ਮੈਂ ਤੁਹਾਨੂੰ ਪ੍ਰੋਪਰ ਦਿਖਾਉਣਾ ਆ। ਪਰ ਆਹ ਮੈਨੂੰ ਚੀਜ਼ ਬੜੀ ਵਧੀਆ ਲੱਗੀ, ਜਿਹਦੇ ਵੀ ਖੇਤ ਆ ਜਿਉਂਦਾ ਵਸਦਾ ਰਹੇ। ਹਵਾ ਬਹੁਤ ਠੰਡੀ ਵਗਦੀ ਪਈ ਆ। ਉਹ ਪਿੱਛੇ ਸਫੇਦੇ ਦੇਖ ਸਕਦੇ ਆ, ਮਤਲਬ ਦਰਿਆ ਲਾਗੇ ਹੀ ਆ। ਠੰਡ ਬਹੁਤ ਜ਼ਿਆਦਾ ਹੋਈ ਪਈ ਆ। ਕੱਪੜੇ ਆਪਾਂ ਮੋਟੇ ਪਾਏ ਹੋਏ ਆ, ਇੰਨਾ ਫਰਕ ਨਹੀਂ ਪੈਂਦਾ। ਹਵਾ ਦੀ ਆਵਾਜ਼ ਤੁਸੀਂ ਸੁਣ ਸਕਦੇ ਆ, ਬਹੁਤ ਤੇਜ਼ ਚੱਲਦੀ ਪਈ ਹਵਾ। ਮੀਂਹ ਹਲੇ ਦੱਸਿਆ 12 ਵਜੇ ਦਾ, ਉਹ ਤੋਂ ਪਹਿਲਾਂ ਪਹਿਲਾਂ ਮੈਨੂੰ ਕਾਫੀ ਅੱਗੇ ਪਹੁੰਚਣਾ ਪੈਣਾ ਆ। ਜ਼ਿਆਦਾ ਸਫ਼ਰ ਮੈਂ ਕੱਢੂੰਗਾ ਉਹ ਤੋਂ ਪਹਿਲਾਂ ਪਹਿਲਾਂ, ਮੀਂਹ ਤੋਂ ਪਹਿਲਾਂ ਪਹਿਲਾਂ ਕੋਸ਼ਿਸ਼ ਕਰੂੰਗਾ ਜ਼ਿਆਦਾ ਸਫ਼ਰ ਕਰਨ ਦੀ। ਅੱਜ ਹਰਚੋਵਾਲ ਜੇ ਪਹਿਲਾਂ ਪਹੁੰਚ ਸਕਿਆ ਤਾਂ ਪਹੁੰਚ ਜਾਊਂਗਾ, ਪਰ ਮੈਨੂੰ ਲੱਗਦਾ ਨਹੀਂ ਆ ਮੇਰੇ ਹਾਲਾਤ ਦੇਖ ਕੇ ਕਿ ਮੈਂ ਜਲਦੀ ਪਹੁੰਚ ਜਾਊਂਗਾ, ਹਨਾ। ਚਲੋ ਮਿਲਦੇ ਆ। ਹਵਾ ਬਹੁਤ ਜ਼ਿਆਦਾ ਤੇਜ਼ ਵਗਦੀ ਪਈ ਆ। ਮੀਂਹ ਦੇ ਅਸਾਰ ਹੈਗੇ ਵੀ ਆ, ਪਰ ਵੈਦਰ ਰਿਪੋਰਟ ਦੇ ਅਨੁਸਾਰ ਜਿਹੜਾ ਆ ਮੀਂਹ 12 ਵਜੇ ਦੱਸਿਆ ਹੋਇਆ। ਕੋਸ਼ਿਸ਼ ਕਰੂੰਗਾ ਕਿ ਪਹਿਲਾਂ ਪਹਿਲਾਂ ਜ਼ਿਆਦਾ ਸਫ਼ਰ ਕਰ ਲਾਂ, ਪਰ ਮੇਰੇ ਹਾਲਾਤ ਬਹੁਤ ਖਰਾਬ ਆ, ਤੁਰਿਆ ਜਾਂਦਾ ਨਹੀਂ ਪਿਆ, ਲੱਤਾਂ ਬਹੁਤ ਦੁਖਦੀਆਂ ਪਈਆਂ, ਪੈਰ ਸੁੱਜ ਗਏ ਆ, ਪਰ ਫੇਰ ਵੀ ਪੈਦਲ ਚੱਲਣਾ ਤਾਂ ਪੈਣਾ ਹੀ ਆ। ਅੱਜ ਦਾ ਸਫ਼ਰ ਏਡਾ ਵੈਸੇ ਲੰਬਾ ਨਹੀਂ ਹੈਗਾ, ਪਰ ਜੇ ਮੇਰੇ ਪੈਰ ਨੇ ਸਾਥ ਦਿੱਤਾ ਤੇ ਫੇਰ ਤਾਂ ਚੱਲਦੇ ਰਵਾਂਗੇ। ਹੁਣ ਮੈਂ ਭੇਟਾਂ ਦੇ ਪੱਤਣ ਪਹੁੰਚ ਗਿਆ ਹੋਇਆ ਆ। ਇੱਥੇ ਦਰਿਆ ਆ, ਬਿਆਸ ਦਰਿਆ, ਉਸ ਨੂੰ ਪਾਰ ਕਰਦੇ ਆ। ਉਸ ਨੂੰ ਪਾਰ ਕਰਨ ਵਾਸਤੇ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਪਹਿਲਾਂ ਦੇ ਸਮੇਂ ਜਦੋਂ ਮੈਂ ਪਹਿਲਾਂ ਜਾਂਦਾ ਰਿਹਾ 2014 ਤੋਂ ਪਹਿਲਾਂ, ਮੈਂ ਕਿਸ਼ਤੀਆਂ ਦੇ ਰਾਹੀਂ ਪਾਰ ਕਰਦਾ ਰਿਹਾ। ਸੰਗਤ ਜਿਹੜੀ ਵੀ ਆ ਉਹ ਕਿਸ਼ਤੀਆਂ ਰਾਹੀਂ ਪਾਰ ਕਰਦੀ ਪਈ ਸੀ ਉਦੋਂ ਵੀ। ਤੇ ਹੁਣ ਦੇਖ ਲੈਂਦੇ ਆ ਸੰਗਤ ਕਿਸ ਤਰ੍ਹਾਂ ਪਾਰ ਕਰ ਰਹੀ ਆ। ਅੱਗੇ ਚੱਲਦੇ ਆ ਤੇ ਅੱਗੇ ਦੇਖਦੇ ਆ। ਸ਼ੁਰੂਆਤ ਦੇ ਵਿੱਚ ਤੁਸੀਂ ਦੇਖ ਸਕਦੇ ਆ ਲੱਕੜ ਦਾ ਪੁਲ ਬਣਾਇਆ ਗਿਆ ਆ ਤੇ ਅੱਗੇ ਵੀ ਦੇਖਦੇ ਆ ਸ਼ਾਇਦ ਇਸੇ ਤਰ੍ਹਾਂ ਦਾ ਹੀ ਪੁਲ, ਮੈਨੂੰ ਲੱਗਦਾ ਹੈ ਕਿ ਇਸੇ ਤਰ੍ਹਾਂ ਦਾ ਪੁਲ ਹੀ ਅੱਗੇ ਹੋਏਗਾ। ਤੇ ਪਹਿਲਾਂ ਤਾਂ ਦਰਿਆ ਬਹੁਤ ਜ਼ਿਆਦਾ ਹੁੰਦਾ ਸੀ ਤੇ ਹੁਣ ਜਿਹੜਾ ਆ ਪਾਣੀ ਬਹੁਤ ਘੱਟ ਹੋ ਗਿਆ ਹੋਇਆ ਆ, ਕਿਉਂਕਿ ਪਹਿਲਾਂ ਜਿੱਥੋਂ ਹੁਣ ਲੱਕੜ ਦੇ ਦਰਿਆ ਤੋਂ ਆਪਾਂ ਨਿਕਲੇ ਇੰਨਾ ਪਾਣੀ ਹੁੰਦਾ ਸੀ ਪਹਿਲਾਂ, ਤੇ ਹੁਣ ਇਸ ਵਾਰ ਜਿਹੜਾ ਆ ਪਾਣੀ ਦਰਿਆ ਦਾ ਘੱਟ ਹੈ। ਤੇ ਅੱਗੇ ਚੱਲਦੇ ਹਾਂ ਤੇ ਦਰਸ਼ਨ, ਕਈ ਸੰਗਤਾਂ ਜਿਹੜੀਆਂ ਇੱਥੇ ਦਰਸ਼ਨ ਕਰਕੇ ਹੀ ਵਾਪਸ ਚੱਲ ਜਾਣਗੀਆਂ, ਕਈ ਸੰਗਤਾਂ ਜਿਹੜੀਆਂ ਨਾਲ ਚੱਲਣਗੀਆਂ ਸੰਗ ਦੇ। ਤੇ ਅੱਜ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇਹ ਬਿਆਸ ਦਰਿਆ ਆ ਤੇ ਕਿਸ਼ਤੀਆਂ ਤੁਸੀਂ ਜਿਵੇਂ ਕਿ ਦੇਖ ਸਕਦੇ ਹੋ ਕਿਸ਼ਤੀਆਂ ਲੈ ਕੇ ਜਿਹੜੇ ਆ ਲੋਕ ਖੜ੍ਹੇ ਹੋਏ ਆ। ਤੇ ਇੱਥੇ ਹੀ ਪਹਿਲਾਂ ਜਿੱਦਾਂ ਹੁੰਦਾ ਸੀ ਕਿਸ਼ਤੀਆਂ ਰਾਹੀਂ ਸੰਗਤਾਂ ਨੂੰ ਇੱਦਾਂ ਪਾਰ ਕਰਾਇਆ ਜਾਂਦਾ ਸੀ ਦਰਿਆ। ਤੇ ਇੱਥੇ ਜਿਹੜਾ ਪੁਲ ਹੈ ਹੁਣ ਬਣਾ ਦਿੱਤਾ ਗਿਆ ਹੈ ਲੱਕੜ ਦਾ, ਜੋ ਕਿ 3-4 ਸਾਲ ਪਹਿਲਾਂ ਹੀ ਇਹ ਬਣਾਇਆ ਗਿਆ ਹੈ। ਮੈਂ ਕਨਫਰਮ ਕੀਤਾ 3-4 ਸਾਲ ਪਹਿਲਾਂ ਹੀ ਇਹ ਵਾਲਾ ਪੁਲ ਜਿਹੜਾ ਬਣਾਇਆ ਗਿਆ। ਕੋਈ ਦੇਖ ਸਕਦੇ ਹੋ ਕਈ ਜਿਹੜੇ ਸੰਗਤਾਂ ਜਿਹੜੀਆਂ ਆ ਹਾਲੇ ਵੀ ਕਿਸ਼ਤੀਆਂ ਰਾਹੀਂ ਹੀ ਪਾਰ ਕਰਦੇ ਪਏ ਆ। ਅੱਗੇ ਬੇੜਾ ਛਡਾਇਆ ਜਾਂਦਾ ਹੈ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਬਿਆਸ ਦਰਿਆ ਆ। ਕਿਸੇ ਟਾਈਮ ਤੇ ਇੱਥੇ ਜਿਹੜੇ ਲੋਕ ਹੁੰਦੇ ਸੀ ਉਹ ਕਿਸ਼ਤੀਆਂ ਰਾਹੀਂ ਪਾਰ ਕਰਦੇ ਹੁੰਦੇ ਸੀ, ਤੇ ਪਰ ਹੁਣ ਜਿਹੜਾ ਆ ਉਹ ਪੁਲ ਬਣ ਗਿਆ ਹੋਇਆ, ਪੁਲ ਦੇ ਉੱਤੋਂ ਕਰਦੇ ਆ। ਮੈਂ ਖੁਦ ਇਹਦੇ ਵਿੱਚ 7 ਸਾਲ ਕਿਸ਼ਤੀਆਂ ਰਾਹੀਂ ਪਾਰ ਕਰਦਾ ਰਿਹਾ। ਤਾਂ ਕਿ ਪੁਲ ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਸਕਦੇ, ਉਹ ਪੁਲ ਬਣ ਗਿਆ ਹੋਇਆ ਆ। ਉਹ ਪੁਲ ਥਾਣੀ ਹੁਣ ਜਾਂਦੇ ਆ ਲੋਕੀ ਮੋਸਟਲੀ। ਜਿਹੜੇ ਕਿਸ਼ਤੀਆਂ ਰਾਹੀਂ ਜਾਣਾ ਚਾਹੁੰਦੇ ਆ, ਉਹ ਕਿਸ਼ਤੀਆਂ ਰਾਹੀਂ ਵੀ ਜਾ ਸਕਦੇ ਆ, ਪਰ ਮੈਂ ਜਿਹੜਾ ਆ ਉਹ ਘਰਦਿਆਂ ਨੇ ਕਹਿ ਦਿੱਤਾ ਆ ਤੂੰ ਪੁਲ ਰਾਹੀਂ ਜਾਏਗਾ, ਇਸ ਲਈ ਮੈਂ ਪੁਲ ਰਾਹੀਂ ਜਾਊਂਗਾ। ਤੇ ਵਿਊ ਦੇਖੋ ਕਿੰਨਾ ਸੋਹਣਾ ਆਉਂਦਾ ਪਿਆ ਆ। ਇੱਕ ਤਾਂ ਦਰਿਆ ਆ, ਉੱਤੋਂ ਵਿਊ ਅੱਜ ਬੜਾ ਵਧੀਆ ਆ ਤੇ ਮਜ਼ਾ ਆਉਂਦਾ ਪਿਆ ਆ। ਹੁਣ ਅਸੀਂ ਪਾਰ ਕਰਾਂਗੇ ਦਰਿਆ। ਇੱਥੇ ਬੇੜਾ ਛੜਾਈ ਹੁੰਦੀ ਆ, ਬੇੜਾ ਛੜਾਈ ਦੇਣੀ ਪੈਂਦੀ ਆ, ਉਹ ਮੈਂ ਦੇ ਦਿੱਤੀ ਆ ਤੇ ਹੁਣ ਪਾਰ ਕਰਾਂਗੇ ਅਸੀਂ। ਤੇ ਲੋਕੇਸ਼ਨ ਤਾਂ ਬੜੀ ਸੋਹਣੀ ਆ, ਜੇ ਰੀਲ ਬਣਾ ਸਕਦਾ ਤਾਂ ਬਣਾ ਲੈਣੀ ਸੀ, ਪਰ ਮੈਂ ਕੋਈ ਹੈ ਨਹੀਂ ਬਣਾਉਣ ਨੂੰ। ਚਲੋ ਕੋਈ ਗੱਲ ਨਹੀਂ, ਵਲੌਗ ਹੀ ਸਹੀ, ਫੋਟੋ ਕਲਿੱਕ ਕਰਾ ਲਈ ਆ, ਉਹ ਥੰਬਨੇਲ 'ਚ ਤੁਸੀਂ ਦੇਖ ਸਕਦੇ ਆ। ਚਲੋ। ਇਹ ਟੈਂਪਰੇਰੀ ਪੁਲ ਬਣਾਇਆ ਗਿਆ ਹੈ, ਫੌਜੀਆਂ ਦੁਆਰਾ ਬਣਾਇਆ ਗਿਆ। ਹਰ ਸਾਲ ਜਿਹੜਾ ਹੈ ਇਹ ਪੁਲ ਦੁਬਾਰਾ ਬਣਾਇਆ ਜਾਂਦਾ ਹੈ। ਇਹ ਤੁਸੀਂ ਦੇਖ ਸਕਦੇ ਲੱਕੜ ਦੇ ਜਿਹੜੇ ਫੱਟੇ ਲਗਾਏ ਹੋਏ ਆ ਇਹਦੇ ਵਿੱਚ, ਤੇ ਵਿੱਚੋਂ ਦੀ ਥੋੜ੍ਹੇ ਛੇਕ ਵੀ ਆ, ਕਿ ਇਹ ਵੀ ਆ ਕਿ ਮੋਬਾਈਲ ਘੁੱਟ ਕੇ ਫੜਨਾ ਪੈਣਾ, ਜੇ ਇੱਕ ਵਾਰੀ ਛੇਕ ਦੇ ਵਿੱਚੋਂ ਥੱਲੇ ਡਿੱਗ ਗਿਆ ਫਿਰ ਮੋਬਾਈਲ ਗਿਆ। ਇਸ ਲਈ ਮੈਂ ਇਹਨੂੰ ਥੋੜ੍ਹਾ ਮੋਬਾਈਲ ਵੀ ਘੁੱਟ ਕੇ ਫੜਿਆ ਹੋਇਆ। ਤੇ ਤੁਹਾਨੂੰ ਫੇਰ ਵੀ ਦਰਸ਼ਨ ਮੈਂ ਕਰਾ ਰਿਹਾ ਹਾਂ ਕਿ ਕਿਵੇਂ ਸੰਗਤਾਂ ਇੱਥੋਂ ਪਾਰ ਕਰਦੀਆਂ ਨੇ। ਤੇ ਇਹ ਪੈਦਲ ਜਿਹੜੇ ਯਾਤਰੀ ਆ ਉਹ ਇਸ ਜਗ੍ਹਾ ਤੋਂ ਜਿਹੜਾ ਪਾਰ ਕਰ ਸਕਦੇ ਆ। ਅਗਰ ਪੈਦਲ ਨਹੀਂ ਆ, ਟਰੈਕਟਰ ਵਗੈਰਾ ਆ, ਗੱਡੀਆਂ ਆ, ਉਹ ਦੂਜਾ ਪੱਕਾ ਜਿਹੜਾ ਪੁਲ ਬਣਿਆ ਹੋਇਆ ਉਹ ਦੂਸਰੇ ਪਾਸਿਓਂ ਉਹ ਜਾ ਸਕਦੇ ਆ। ਲੇਕਿਨ ਪੈਦਲ ਯਾਤਰੀ ਜਿਹੜੇ ਆ ਹੁਣ ਕਾਫੀ ਆਸਾਨ ਹੋ ਗਿਆ, ਲੇਕਿਨ ਪਹਿਲਾਂ ਜਿਹੜਾ ਆ ਕਿਸ਼ਤੀਆਂ ਰਾਹੀਂ ਪਾਰ ਕਰਨਾ ਪੈਂਦਾ ਸੀ। ਪਹਿਲਾਂ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਸੀ ਕਿਉਂਕਿ ਇੰਨੀਆਂ ਜ਼ਿਆਦੀਆਂ ਕਿਸ਼ਤੀਆਂ ਨਹੀਂ ਹੁੰਦੀਆਂ ਸੀ, ਸੰਗਤ ਬਹੁਤ ਜ਼ਿਆਦਾ ਆਉਂਦੀ ਸੀ। ਮਤਲਬ ਟਾਈਮ ਲੱਗ ਲੱਗ ਕੇ ਫਿਰ ਜਾ ਕੇ ਕਿਸ਼ਤੀਆਂ ਦੇ ਵਿੱਚ ਬਹਿੰਦੇ ਸੀ। ਕੋਈ ਛੋਟੀਆਂ ਕਿਸ਼ਤੀਆਂ ਰਾਹੀਂ ਜਾਂਦਾ ਸੀ, ਕਈ ਵੱਡੀਆਂ ਕਿਸ਼ਤੀਆਂ ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਦਿਖਾਈਆਂ, ਵੱਡੀਆਂ ਕਿਸ਼ਤੀਆਂ ਰਾਹੀਂ ਵੀ ਲੋਕ ਜਾਂਦੇ ਹੁੰਦੇ ਸੀ। ਤੇ ਪੁਲ ਜਿਹੜਾ ਆ ਥੋੜ੍ਹਾ ਡਰ ਵੀ ਲੱਗਦਾ ਆ ਪੁਲ 'ਤੇ ਜਾਣ ਲੱਗੇ, ਪਰ ਸਾਰੀ ਸੰਗਤ ਜਾਂਦੀ ਵੀ ਆ, ਨਾਲ ਨਾਲ ਮੈਂ ਤੁਰਿਆ ਆ। ਮਜ਼ਾ ਆਉਂਦਾ ਪਿਆ, ਠੰਡੀ ਠੰਡੀ ਹਵਾ ਵਗਦੀ ਪਈ ਆ। ਜਿਵੇਂ ਕਿ ਸੰਗਤਾਂ ਨੇ ਅਰਦਾਸ ਕਰਾਈ ਹੁੰਦੀ ਆ ਕਿ ਮੇਰਾ ਮੁੰਡਾ ਬਾਹਰ ਚਲ ਜਾਵੇ ਜਾਂ ਫਿਰ ਬੱਚਾ ਹੋ ਜਾਵੇ, ਕਿਸੇ ਤਰ੍ਹਾਂ ਦੀ ਵੀ ਅਰਦਾਸ ਜਿਹੜੀ ਕਰਾਈ ਹੁੰਦੀ ਆ ਕਿ ਅਸੀਂ ਬੇੜਾ ਛਡਾਈ ਦੇਵਾਂਗੇ। ਕੋਈ ਵੀ ਜੋ ਵੀ ਤਿਲ ਫੁੱਲ ਹੁੰਦਾ ਆ ਇੱਥੇ ਚੜ੍ਹਾਉਂਦੇ ਆ, ਜਦੋਂ ਉਹਨਾਂ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਆ ਅਰਦਾਸ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਪਾਣੀ ਦੀ ਮਹੱਤਤਾ ਗੁਰਬਾਣੀ ਦੇ ਵਿੱਚ ਵੀ ਬਹੁਤ ਜ਼ਿਆਦਾ ਆ। ਹੁਣ ਅਸੀਂ ਵੀ ਬੇੜਾ ਛਡਾਈ ਦੇਖ ਕੇ ਹੁਣ ਇਸ ਤੋਂ ਅੱਗੇ ਚਾਲੇ ਪਾਵਾਂਗੇ। ਆਜੋ।
ਕੀੜੀ ਪਿੰਡ ਪਹੁੰਚ ਗਏ ਹੋਏ ਆ। ਕੀੜੀ ਪਿੰਡ ਦੀ ਮਿੱਲ ਜਿਹੜੀ ਆ ਉਹ ਤੁਸੀਂ ਦੇਖ ਸਕਦੇ ਹੋ, ਇਹ ਸ਼ੂਗਰ ਮਿੱਲ ਹੈ ਜੀ। ਇੱਥੇ ਹੁਣ ਮੈਂ ਰੈਸਟ ਕਰ ਲਈ ਹੋਈ ਆ ਥੋੜ੍ਹੀ ਦੇਰ, ਹੁਣ ਰੈਸਟ ਕਰਕੇ ਅੱਗੇ ਵੱਲ ਨੂੰ ਚੱਲਾ ਆ ਮੈਂ। ਥੋੜ੍ਹਾ ਰਿਲੈਕਸ ਹੋ ਗਿਆ ਆ ਸਰੀਰ ਤੇ ਹੁਣ ਅੱਗੇ ਵੱਲ ਨੂੰ ਜਾ ਰਿਹਾ ਆ। ਅੱਗੇ ਕੀੜੀ ਪਿੰਡ ਆਉਂਦਾ ਆ, ਮਤਲਬ ਵੱਡੀ ਕੀੜੀ ਆਉਂਦਾ ਆ, ਫਿਰ ਛੋਟੀ ਕੀੜੀ ਆਉਂਦਾ ਆ ਤੇ ਅੱਗੇ ਵੱਲ ਨੂੰ ਚੱਲਦੇ ਆ ਹੁਣ। ਤੇ ਅਗਰ ਤੁਸੀਂ ਜਿਹੜਾ ਆ ਜਲਦੀ ਪਹੁੰਚਣਾ ਚਾਹੁੰਦੇ ਆ ਤਾਂ ਇੱਥੇ ਫਲੈਟ ਵੀ ਲੱਗੀ ਹੋਈ ਆ, ਸ਼ਰਦਾਈ ਵੀ ਲੱਗੀ ਹੋਈ ਹੈ ਇੱਥੇ। ਅਗਰ ਤੁਸੀਂ ਕੈਨੇਡਾ ਅਮਰੀਕਾ ਜਾਂਦੇ ਹੋ, ਬਿਨਾਂ ਵੀਜ਼ੇ ਤੋਂ ਜਾਣਾ ਚਾਹੁੰਦੇ ਹੋ ਤਾਂ ਪੀ ਕੇ ਜਾ ਸਕਦੇ ਹੋ। ਜਿੱਦਾਂ ਹੀ ਪਿੰਡ ਵੱਡੀ ਕੀੜੀ ਮੈਂ ਪਹੁੰਚਿਆ, ਮੀਂਹ ਬਹੁਤ ਜ਼ਿਆਦਾ ਤੇਜ਼ ਹੋ ਗਿਆ, ਇਸ ਲਈ ਇੱਥੇ ਮੈਂ ਕਿਸੇ ਦੇ ਘਰ ਜਿਹੜੇ ਆ ਹੁਣ ਰੁਕਿਆ ਹੋਇਆ ਆ। ਮੀਂਹ ਥੋੜ੍ਹਾ ਜਿਹਾ ਹੁਣ ਘਟਿਆ ਆ ਤੇ ਹੁਣ ਅੱਗੇ ਚੱਲਦਾ ਫਿਰ ਤੋਂ, ਮੈਂ ਜ਼ਿਆਦਾ ਰੈਸਟ ਨਹੀਂ ਕਰਨੀ। ਵੱਡੀ ਕੀੜੀ ਤੋਂ ਹੁੰਦੇ ਹੋਏ ਮੈਂ ਛੋਟੀ ਕੀੜੀ ਆ ਗਿਆ, ਛੋਟੀ ਕੀੜੀ ਤੋਂ ਵੀ ਅੱਗੇ ਮੈਂ ਪਹੁੰਚ ਗਿਆ ਹੋਇਆ ਹਾਂ। ਹਰਚੋਵਾਲ ਦੇ ਬਿਲਕੁਲ ਲਾਗੇ ਮੈਂ ਪਹੁੰਚ ਗਿਆ ਹੋਇਆ ਹਾਂ। ਇੱਥੋਂ ਹਰਚੋਵਾਲ ਜਿਹੜਾ ਆ ਉਹ 2 ਕਿਲੋਮੀਟਰ ਹੈ। ਹੁਣ ਮੈਂ ਇੱਥੇ ਜਲਦੀ ਪਹੁੰਚ ਜਾਣਾ ਹੈ ਕਿਉਂਕਿ ਮੀਂਹ ਦੇ ਅਸਾਰ ਬਹੁਤ ਜ਼ਿਆਦਾ ਆ। ਅਗਰ ਮੀਂਹ ਹੁਣ ਫਿਰ ਤੋਂ ਤੇਜ਼ ਹੋ ਗਿਆ ਤਾਂ ਸਿੱਧਾ ਜਾ ਕੇ ਮੈਂ ਹਰਚੋਵਾਲ ਹੀ ਵੀਡੀਓ ਬਣਾਉਂਗਾ, ਤੇ ਕਿਉਂਕਿ ਇੱਥੋਂ 2 ਕਿਲੋਮੀਟਰ ਆ, ਜਲਦੀ ਜਲਦੀ ਹੁਣ ਪਹੁੰਚਣ ਦੀ ਕੋਸ਼ਿਸ਼ ਕਰਦਾ। ਲੋ ਜੀ, ਜਿੱਥੇ ਸਟੇ ਕਰਦੇ ਆ ਅਸੀਂ ਲਗਾਤਾਰ, ਸਾਨੂੰ ਜਿੱਥੇ ਕਾਫੀ ਸਾਲ ਹੋ ਗਏ ਸਟੇ ਕਰਦੇ ਆ ਨੂੰ ਹਰਚੋਵਾਲ, ਉਹਨਾਂ ਦੇ ਘਰ ਅਸੀਂ ਪਹੁੰਚ ਗਏ ਆ। ਤੇ ਆਰੇ ਵਾਲਿਆਂ ਦੇ ਨਾਮ ਤੋਂ ਫੇਮਸ ਹੈ ਇਹਨਾਂ ਦਾ ਘਰ। ਤੇ ਮੌਸਮ ਦੇਖ ਸਕਦੇ ਹੋ ਤੁਸੀਂ ਕਿੱਧਰ ਆਇਆ, ਮੀਂਹ ਪੈਣ ਲੱਗ ਪਿਆ ਫੇਰ ਦੁਬਾਰਾ। ਮੀਂਹ ਅੱਜ ਨਹੀਂ ਹਟਦਾ ਪਿਆ, ਮੀਂਹ ਪੈ ਜਾਂਦਾ ਆ, ਹਟ ਜਾਂਦਾ, ਪੈ ਜਾਂਦਾ, ਹਟ ਜਾਂਦਾ, ਇਦਾਂ ਹੀ ਕਰਦਾ ਪਿਆ ਆ। ਤੇ ਅੱਜ ਦਾ ਸਫ਼ਰ ਜਿਹੜਾ ਉਹ ਛੋਟਾ ਸੀ। ਮੈਂ ਲਗਭਗ 1:30 ਵਜੇ ਦੇ ਕਰੀਬ, ਦੁਪਹਿਰ ਦੇ 1:30 ਵਜੇ ਦੇ ਕਰੀਬ ਮੈਂ ਪਹੁੰਚ ਗਿਆ ਸੀ। ਸਵੇਰੇ ਮੈਂ ਚਾਲੂ ਕੀਤਾ ਸੀ ਸਫ਼ਰ ਆਪਣਾ 3:30, ਸਵੇਰੇ 3:30 ਵਜੇ ਮੈਂ ਸਫ਼ਰ ਚਾਲੂ ਕੀਤਾ ਸੀ ਤੇ ਦੁਪਹਿਰ ਤੋਂ 1:30 ਵਜੇ ਤੱਕ ਮੈਂ ਹੌਲੀ ਹੌਲੀ ਸਟੇ ਕਰਦੇ ਕਰਦੇ ਪਹੁੰਚ ਗਿਆ ਇੱਥੇ। ਚੱਕਰ ਇਹ ਵੀ ਬਣਿਆ ਕਿ ਮੀਂਹ ਪੈਂਦਾ ਰਿਹਾ ਤਾਂ ਕਰਕੇ ਰੁਕਣਾ ਪਿਆ, ਅਗਰ ਨਹੀਂ ਰੁਕਦਾ ਤਾਂ ਮੈਂ ਪਹਿਲਾਂ ਵੀ ਪਹੁੰਚ ਜਾਣਾ ਸੀ ਇੱਥੇ। ਫੈਮਿਲੀ ਜਿਹੜੇ ਆ, ਉਹ ਮੰਮੀ ਦਾ ਫੋਨ ਆ ਗਿਆ ਆ, ਉਹ 2:30 ਵਜੇ ਚੱਲੇ ਆ ਤੇ ਹੁਣ ਟਾਈਮ ਹੋ ਗਿਆ 3:30 ਹੋ ਗਏ ਹੋਏ ਆ। ਮੈਂ ਸੋ ਲਿਆ ਹੋਇਆ ਆ ਕੇ ਇੱਥੇ, ਫੇਰ ਮੈਂ ਕਿਹਾ ਫੇਰ ਵਲੋਗ ਬਣਾਉਣਾ ਆ। ਕਾਫੀ ਮਜ਼ਾ ਆਇਆ ਤੇ ਮੰਮੀ ਹੁਣੀ ਆਉਂਦੇ ਆ, ਫਿਰ ਮੈਂ ਉਹਨਾਂ ਨਾਲ ਮਿਲਾਉਣਾ ਤੁਹਾਨੂੰ।